ਪੰਥ ਮੇਰਾ ਖਾਲਸਾ, ਮੇਰਾ ਭਾਵੇਂ ਕੱਖ ਨਾ ਰਹੇ।
ਸੁਖੀ ਵਸੇ ਮੇਰਾ ਖਾਲਸਾ, ਮੇਰਾ ਭਾਵੇਂ ਕੱਖ ਨਾ ਰਹੇ।
ਪੰਥ
ਸੁਖੀ ਵਸੇ ਪੰਥ ਮੇਰਾ ਖਾਲਸਾ, ਮੇਰਾ ਭਾਵੇਂ ਕੱਖ ਨਾ ਰਹੇ।
ਸੁਖੀ ਵਸੇ ਪੰਥ ਮੇਰਾ ਖਾਲਸਾ, ਮੇਰਾ ਭਾਵੇਂ ਕੱਖ ਨਾ ਰਹੇ। ਸੁਖੀ ਵਸੇ ਪੰਥ ਮੇਰਾ ਖਾਲਸਾ, ਮੇਰਾ ਭਾਵੇਂ ਕੱਖ ਨਾ ਰਹੇ।
ਸੁਖੀ ਵਸੇ ਪੰਥ ਮੇਰਾ ਖਾਲਸਾ, ਮੇਰਾ ਭਾਵੇਂ ਕੱਖ ਨਾ ਰਹੇ। ਸੁਖੀ ਵਸੇ ਪੰਥ ਮੇਰਾ ਖਾਲਸਾ, ਮੇਰਾ ਭਾਵੇਂ ਕੱਖ ਨਾ ਰਹੇ।
ਸੁਖੀ ਵਸੇ ਪੰਥ ਮੇਰਾ ਖਾਲਸਾ, ਮੇਰਾ ਭਾਵੇਂ ਕੱਖ ਨਾ ਰਹੇ। ਸੁਖੀ ਵਸੇ ਪੰਥ ਮੇਰਾ ਖਾਲਸਾ, ਮੇਰਾ ਭਾਵੇਂ ਕੱਖ ਨਾ ਰਹੇ।
ਸੁਖੀ ਵਸੇ ਪੰਥ ਮੇਰਾ ਖਾਲਸਾ, ਮੇਰਾ ਭਾਵੇਂ ਕੱਖ ਨਾ ਰਹੇ। ਸੁਖੀ ਵਸੇ ਪੰਥ ਮੇਰਾ ਖਾਲਸਾ, ਮੇਰਾ ਭਾਵੇਂ ਕੱਖ ਨਾ ਰਹੇ।
ਮੇਰਾ ਭਾਵੇਂ ਜੀ ਕੱਖ ਨਾ ਰਹੇ, ਮੇਰਾ ਭਾਵੇਂ ਜੀ ਕੱਖ ਨਾ ਰਹੇ।
ਮੇਰਾ ਭਾਵੇਂ ਜੀ ਕੱਖ ਨਾ ਰਹੇ, ਮੇਰਾ ਭਾਵੇਂ ਜੀ ਕੱਖ ਨਾ ਰਹੇ।
ਮੇਰਾ ਭਾਵੇਂ ਜੀ ਕੱਖ ਨਾ ਰਹੇ, ਮੇਰਾ ਭਾਵੇਂ ਜੀ ਕੱਖ ਨਾ ਰਹੇ।
ਮੇਰਾ ਭਾਵੇਂ ਜੀ ਕੱਖ ਨਾ ਰਹੇ, ਮੇਰਾ ਭਾਵੇਂ ਜੀ ਕੱਖ ਨਾ ਰਹੇ।
ਮੇਰਾ ਭਾਵੇਂ ਜੀ ਕੱਖ ਨਾ ਰਹੇ, ਮੇਰਾ ਭਾਵੇਂ ਜੀ ਕੱਖ ਨਾ ਰਹੇ।
ਮੇਰਾ ਭਾਵੇਂ ਜੀ ਕੱਖ ਨਾ ਰਹੇ, ਮੇਰਾ ਭਾਵੇਂ ਜੀ ਕੱਖ ਨਾ ਰਹੇ।
ਸੁਖੀ ਵਸੇ ਪੰਥ ਮੇਰਾ ਖਾਲਸਾ, ਮੇਰਾ ਭਾਵੇਂ ਕੱਖ ਨਾ ਰਹੇ। ਸੁਖੀ ਵਸੇ ਪੰਥ ਮੇਰਾ ਖਾਲਸਾ, ਮੇਰਾ ਭਾਵੇਂ ਕੱਖ ਨਾ ਰਹੇ।
ਸੁਖੀ ਵਸੇ ਪੰਥ ਮੇਰਾ ਖਾਲਸਾ, ਮੇਰਾ ਭਾਵੇਂ ਕੱਖ ਨਾ ਰਹੇ।
ਸੁਖੀ ਵਸੇ
ਸੁਖੀ ਵਸੇ ਪੰਥ ਮੇਰਾ ਖਾਲਸਾ, ਮੇਰਾ ਭਾਵੇਂ ਕੱਖ ਨਾ ਰਹੇ।
ਸੁਖੀ ਵਸੇ ਮੇਰਾ ਪੰਥ ਖਾਲਸਾ, ਮੇਰਾ ਭਾਵੇਂ ਕੱਖ ਨਾ ਰਹੇ। ਸੁਖੀ ਵਸੇ ਪੰਥ ਮੇਰਾ ਖਾਲਸਾ, ਮੇਰਾ ਭਾਵੇਂ ਕੱਖ ਨਾ ਰਹੇ।
ਮੇਰਾ ਭਾਵੇਂ ਜੀ ਕੱਖ ਨਾ ਰਹੇ, ਮੇਰਾ ਭਾਵੇਂ ਜੀ ਕੱਖ ਨਾ ਰਹੇ।
ਮੇਰਾ ਭਾਵੇਂ ਜੀ ਕੱਖ ਨਾ ਰਹੇ, ਮੇਰਾ ਭਾਵੇਂ ਜੀ ਕੱਖ ਨਾ ਰਹੇ।
ਮੇਰਾ ਭਾਵੇਂ ਜੀ ਕੱਖ ਨਾ ਰਹੇ, ਮੇਰਾ ਭਾਵੇਂ ਜੀ ਕੱਖ ਨਾ ਰਹੇ।
ਪੰਥ ਵਸੇ ਮੈਂ ਉਜੜਾ, ਮਨ ਚਾਉ ਘਨੇਰਾ। ਆਪਾਂ ਸਾਧ ਸੰਗਤ ਕੱਲੇ ਸ਼ਹੀਦੀ ਦਿਹਾੜੇ ਮਨਾ ਨਹੀਂ ਲੈਣੇ, ਕੁਝ ਪਹਿਰਾ ਦੇਣਾ ਵੀ ਸਿੱਖੋ। ਕਹੀਏ ਵੀ ਗਵਾਂਢੀ ਦਾ ਨਾ ਕੁਝ ਖਰਾਬ ਹੋਵੇ, ਮੇਰਾ ਭਾਵੇਂ ਪੱਲਿਓਂ ਕੁਝ ਲੱਗ ਜੇ। ਆਖੋ ਜੀ ਸਤਨਾਮ। ਝਾਤ ਮਾਰਨੀ ਹੈ, ਥੋੜੀ ਥੋੜੀ ਵੀ ਝਾਤ ਮਾਰ ਲਈ ਨਾ, ਇੱਥੇ ਸਾਧ ਸੰਗਤ ਜਿਹੜੀਆਂ ਇੱਥੋਂ ਸਾਨੂੰ ਬਖਸ਼ਿਸ਼ਾਂ ਮਿਲਣੀਆਂ ਨੇ, ਉਹਨਾਂ ਬਖਸ਼ਿਸ਼ਾਂ ਨੂੰ ਜਿੰਨੀਆਂ ਆਪਾਂ ਕਮਾ ਲਵਾਂਗੇ, ਉਹਨਾਂ ਬਖਸ਼ਿਸ਼ਾਂ ਦਾ ਫਲ ਸਾਧ ਸੰਗਤ ਬਾਜਾਂ ਵਾਲੇ ਨੇ ਦੇਣਾ। ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕੇ ਹਜ਼ਾਰ। ਜਿਨ੍ਹਾਂ ਸੰਗਤਾਂ ਨੇ ਮੱਥਾ ਭਾਈ ਮੱਥਾ ਟੇਕੋ। ਸਾਧ ਸੰਗਤ, ਸੰਸਾਰ ਵਿੱਚ ਇੱਕ ਪੱਖ ਹੈ ਜਿਹਨੂੰ ਬਾਣੀ ਨੇ ਵੀ ਕਹਿਤਾ। ਬਾਣੀ ਅੰਦਰ ਮਹਾਰਾਜ ਕਹਿੰਦੇ, ਭਗਤਾਂ ਤੇ ਸੈਸਾਰੀਆਂ ਜੋੜ ਕਦੇ ਨਾ ਆਇਆ। ਜਿਹੜੇ ਭਗਤ ਲੋਕ ਹੈ ਨਾ, ਸਿਮਰਨ ਕਰਨ ਵਾਲੇ, ਨਾਮ ਜਪਣ ਵਾਲੇ, ਪਰਉਪਕਾਰ ਕਰਨ ਵਾਲੇ, ਉਹਨਾਂ ਦਾ ਤੇ ਸੰਸਾਰੀ ਲੋਕਾਂ ਦਾ ਬਹੁਤ ਫਰਕ ਹੈ।
ਨਾਮ ਜਪਣ ਵਾਲਿਆਂ ਨੂੰ ਇਹ ਕਹਿੰਦੀਆਂ ਹੁੰਦੀਆਂ ਵੀ ਮੇਰਾ ਬੇਸ਼ੱਕ ਕੋਈ ਨੁਕਸਾਨ ਹੋ ਜੇ, ਪਰ ਜਿਹੜੇ ਮੇਰੇ ਕੋਲ ਆਉਂਦੇ ਆ ਉਹ ਨਾ ਦੁੱਖ ਝੱਲਣ। ਆਹੀ ਕਹਿੰਦੇ ਆ ਨਾ, ਭਗਤਾਂ ਤੇ ਸਹਿ ਸਾਰੀਆਂ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਕਹਿੰਦੇ ਕਹਿੰਦੇ ਬੇਸ਼ੱਕ ਮੈਂ ਆਨੰਦਾਂ ਦੀ ਪੁਰੀ ਨੂੰ ਛੱਡ ਆਇਆ। ਜੇ ਸਾਧ ਸੰਤ ਦਸ਼ਮੇਸ਼ ਪਿਤਾ ਨੂੰ ਸੁੱਖਾਂ ਦੀ ਲੋੜ ਹੁੰਦੀ, ਆਨੰਦਾਂ ਦੀ ਪੁਰੀ ਨੂੰ ਵਿਸਾਰਦਾ ਨਾ, ਜੇ ਪਿਤਾ ਨਾਲ ਪਿਆਰ ਹੁੰਦਾ ਦਿੱਲੀ ਵੱਲ ਤੋਰਦਾ। ਪੁੱਤਾਂ ਨਾਲ ਪਿਆਰ ਹੁੰਦਾ ਸਾਧ ਸੰਗਤ ਜੰਗ ਵਿੱਚ ਵਾਰਦਾ ਨਾ, ਜੇ ਮਾਇਆ ਨਾਲ ਪਿਆਰ ਹੁੰਦਾ ਨਦੀਆਂ 'ਚ ਰੋੜਦਾ। ਧਿਆਨ ਦਿਓ, ਕੁਝ ਆਪਾਂ ਇੱਥੋਂ ਬਖਸ਼ਿਸ਼ਾਂ ਲੈ ਕੇ ਜਾਣੀਆਂ। ਕਿਸੇ ਦਾ ਕੁਝ ਸਬਰ ਦਾ ਹੋਵੇ, ਆਪਣਾ ਭਾਵੇਂ ਕੁਝ ਵਿਗੜ ਜੇ। ਦੇਖ ਲਓ ਆ ਜਿਹੜੇ ਦਿਨ ਚੱਲ ਰਹੇ ਆ, ਸਾਨੂੰ ਸਰਦਾਰੀ ਦਿਵਾਉਣ ਵਾਸਤੇ ਪਾਤਸ਼ਾਹ ਨੇ ਸਾਧ ਸੰਗਤ ਆਪਣਾ ਪਿਤਾ ਦਿੱਲੀ ਵੱਲ। ਚਾਰ ਸਾਹਿਬਜ਼ਾਦੇ ਸਾਧ ਸੰਗਤ ਦੋ ਦਾ ਇਤਿਹਾਸ ਕੱਲ੍ਹ ਨੂੰ ਆਪਾਂ ਸਰਵਣ ਕਰਾਂਗੇ ਭਾਈ। ਅੱਜ ਜਿਹੜਾ ਮੌਸਮ ਬੇਲਿਹਾਜ਼ਾ ਹੋ ਗਿਆ, ਫਿਕਰ ਸੀ ਸਭ ਨੂੰ, ਮੈਨੂੰ ਵੀ ਫਿਕਰ ਸੀ ਵੀ ਸੰਗਤਾਂ ਗਲੀਆਂ ਦੇ ਵਿੱਚੋਂ ਦੀ ਆਉਣਗੀਆਂ, ਪਰ ਸਾਧ ਸੰਗਤ ਸਾਹਿਬਜ਼ਾਦਿਆਂ ਦੀ ਜਿਹੜੀ ਲਾਸ਼ਾਨੀ ਸ਼ਹਾਦਤ ਹੈ, ਉਹ ਸਾਧ ਸੰਗਤ ਕਮਾਈਆਂ ਹੀ ਕਹਿਣੀਆਂ ਕਰ ਗਏ। ਮੈਨੂੰ ਤਾਂ ਇਹ ਲੱਗਦਾ ਹੈ ਵੀ ਗਲੀਆਂ ਕੱਲੀਆਂ ਗਿੱਲੀਆਂ ਹੋਈਆਂ ਸੀ। ਤੁਸੀਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਇਹਨਾਂ ਜਾਪਾਂ ਵਿੱਚ ਜੇ ਗਲੀਆਂ ਵਿੱਚ ਪਾਣੀ ਵੀ ਚੱਲਦਾ ਹੁੰਦਾ, ਜਿੱਥੋਂ ਤੱਕ ਤੁਹਾਡੇ ਮੱਥੇ ਦੱਸ ਰਹੇ ਨੇ, ਤੁਸੀਂ ਆਉਣ ਤੋਂ ਫੇਰ ਵੀ ਰੁਕਣਾ ਨਹੀਂ ਸੀ, ਨਹੀਂ ਰੁਕਣਾ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਤੋਂ ਇੱਕ ਚੜ੍ਹੰਦੀਆਂ ਕੌਣ ਜਾਣੈ ਮੇਰਾ ਨਾਉ ਜੀ। ਤੁਹਾਡੇ ਵਿੱਚ ਬੇਅੰਤ ਸੰਗਤਾਂ, ਸਾਧ ਸੰਗਤ ਇੱਕ ਤੋਂ ਇੱਕ ਵੱਧ ਕੇ ਸਭ ਦੀ ਸ਼ਰਧਾ ਹੈ। ਮੈਂ ਵੀ ਆਹ ਕਰ ਦਿਆਂ, ਮੈਂ ਵੀ ਆਹ, ਮੇਰਾ ਵੀ ਹਿੱਸਾ ਪੈ ਜੇ, ਮੇਰਾ ਵੀ ਯੋਗਦਾਨ ਪੈ ਜੇ। ਸੋ ਸੰਗਤਾਂ ਦਾ ਸਾਧ ਸੰਗਤ ਬਹੁਤ ਬਹੁਤ ਧੰਨਵਾਦ, ਜਿਹੜਾ ਇਹਨਾਂ ਦਿਨਾਂ ਵਿੱਚ ਆ ਕੇ ਸਾਧ ਸੰਗਤ ਆਪਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ, ਇਹੀ ਸਾਧ ਸੰਗਤ ਜਿਹੜੇ ਦਸ ਦਿਨ ਹੈ, ਇਹ ਸਾਧ ਸੰਗਤ ਦਸ ਸੰਗਰਾਂਦਾਂ ਤੇ ਵੰਡੇ ਗਏ। ਨੋਟ ਕਰਿਓ, ਆਪਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਾਰਾ ਸਾਲ ਕਿਵੇਂ ਯਾਦ ਰੱਖਣਾ ਹੈ? ਜਿਵੇਂ ਆਪਾਂ ਸਾਧ ਸੰਗਤ ਮੂਲ ਮੰਤਰ ਦਾ ਜਾਪ ਇਹਨਾਂ ਦਿਨਾਂ ਵਿੱਚ ਆ ਕੇ ਕਰਦੇ ਆ ਨਾ, ਇਹੀ ਜਾਪ ਆਪਾਂ ਹਰ ਸੰਗਰਾਂਦ ਤੇ ਕਰਿਆ ਕਰੀਏ, ਸੌਖਾ ਹੋ ਜਾਊਗਾ, ਨੇੜੇ ਹੋ ਜਾਵਾਂਗੇ ਥੋੜੇ। ਜਿਹੜਾ ਕੰਮ ਸਾਲ ਤੋਂ ਇੱਕ ਵਾਰੀ ਕਰਨਾ ਹੈ, ਉਹ ਤਾਂ ਗਿਆਰਾਂ ਕੁ ਮਹੀਨਿਆਂ 'ਚ ਆਪਾਂ ਭੁੱਲ ਭੁੱਲ ਜਾਂਦੇ ਹਾਂ। ਤੇ ਜਿਹੜਾ ਮਹੀਨਾ ਆਪਾਂ ਹਰ ਸੰਗਰਾਂਦ ਤੇ ਕਰਨ ਲੱਗੇ, ਹਰ ਮਹੀਨੇ ਕਰਨ ਲੱਗੇ, ਫਿਰ ਉਹਦਾ ਸਾਧ ਸੰਗਤ ਤੁਹਾਡੇ ਨਗਰ ਵਿੱਚ ਫਲ ਇੱਕ ਰੱਬ ਵੱਲੋਂ ਵੱਖਰਾ ਜਿਹਾ ਹੀ ਮਿਲੂਗਾ, ਵੱਖਰਾ ਫਲ। ਇਸ ਕਰਕੇ ਆ ਜਿਹੜੀਆਂ ਸੰਗਰਾਂਦਾਂ ਸਾਧ ਸੰਗਤ ਅਗਲੇ ਮਹੀਨਿਆਂ ਵਿੱਚ ਆਉਣਗੀਆਂ ਤੇ ਜਿਨ੍ਹਾਂ ਸੰਗਤਾਂ ਨੂੰ ਆ ਚਾਹ ਦੇ ਲੰਗਰਾਂ ਦੀਆਂ ਸੇਵਾਵਾਂ ਮਿਲ ਗਏ, ਮੰਨ ਲਓ ਵੀਹ ਤਰੀਕ ਵਾਲਿਆਂ ਨੂੰ ਜਿਹੜਾ ਸਾਧ ਸੰਗਤ ਇੱਕ ਸੰਗਰਾਂਦ ਦਾ ਦਿਹਾੜਾ ਆਊਗਾ, ਇੱਕੀ ਵਾਲਿਆਂ ਨੂੰ, ਬਾਈ ਵਾਲਿਆਂ ਨੂੰ, ਤੇਈ ਵਾਲਿਆਂ ਨੂੰ, ਚੌਵੀ ਵਾਲਿਆਂ ਨੂੰ। ਇਹ ਇੱਕ ਦਾਸ ਦਾ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਯਤਨ ਸੀ ਵੀ ਬਾਰਾਂ ਮਹੀਨੇ ਜਾਂ ਸਾਰਾ ਸਾਲ ਸਾਹਿਬਜ਼ਾਦਿਆਂ ਦੀ ਅਤੇ ਅਨੇਕਾਂ ਸ਼ਹੀਦਾਂ ਦੀ ਸ਼ਹੀਦੀ ਨੂੰ ਯਾਦ ਕਿਵੇਂ ਰੱਖਿਆ ਜਾਏ। ਰੱਖ ਲਾਂਗੇ ਨਾ ਯਾਦ ਵੀ। ਜਦੋਂ ਹਰ ਸੰਗਰਾਂਦ ਤੇ ਥੋੜ੍ਹਾ ਥੋੜ੍ਹਾ ਪ੍ਰਚਾਰ ਹੋਇਆ, ਹਰ ਸੰਗਰਾਂਦ ਤੇ ਆਪਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਗੁਰਦੁਆਰਾ ਸਾਹਿਬ ਵੱਲ ਚੱਲੇ ਤੇ ਆਪੇ ਗੱਲ ਬਣ ਜੂਗੀ। ਗੱਲ ਤੇ ਇਹੀ ਬਣਾਉਣੀ ਹੈ ਨਾ ਸਾਧ ਸੰਗਤ। ਵੈਸੇ ਆਪਣਾ ਖਿਆਲ ਤੇ ਇਹ ਹੋ ਗਿਆ ਵੀ ਜਦੋਂ ਦਾਦੀ ਨੂੰ ਬੁਢੇਪਾ ਪੈਨਸ਼ਨ ਆ ਜਾਂਦੀ ਹੈ ਨਾ ਬੈਂਕ ਵਿੱਚ, ਉਦੋਂ ਦਾਦੀ ਦੇ ਨੇੜੇ ਜਿਹੇ ਹੁੰਦੇ ਆ ਵੀ ਹੁਣ ਗੱਲ ਬਣੀ, ਨੋਟ ਕਰੋ। ਤੇ ਜਦੋਂ ਸਾਧ ਸੰਗਤ ਪੈਨਸ਼ਨ ਮਿਲ ਜਾਂਦੀ ਹੈ, ਦਾਦੀ ਵੰਡ ਵੀ ਦਿੰਦੀ ਹੈ ਕਿਸੇ ਕਿਸੇ ਘਰ ਵਿੱਚ, ਫਿਰ ਪੱਚੀ ਕੁ ਦਿਨ, ਵੀਹ ਕੁ ਦਿਨ ਦਾਦੀ ਦੇ ਔਖੇ ਲੰਘਦੇ ਆ। ਕਿਉਂ ਵੰਡ ਦਿੰਦੀ ਹੈ? ਪਿਆਰ ਹੀ ਐਸਾ ਹੈ। ਤਾਂ ਹੀ ਤੇ ਸਾਧ ਸੰਗਤ ਬਜ਼ੁਰਗ ਕਹਿੰਦੇ ਨੇ ਕਿ ਮੂਲ ਨਾਲੋਂ ਵਿਆਜ ਪਿਆਰਾ। ਆਪਾਂ ਵੀ ਯਤਨ ਕਰਨਾ ਭਾਈ, ਜਿਹੜੀਆਂ ਆਉਂਦੇ ਮਹੀਨੇ ਦੀਆਂ ਬਾਰਾਂ ਸੰਗਰਾਂਦਾਂ ਆਉਣਗੀਆਂ, ਉਹਨਾਂ ਬਾਰਾਂ ਸੰਗਰਾਂਦਾਂ ਤੇ ਆਪਾਂ ਇਹੀ ਮੂਲ ਮੰਤਰ ਦੇ ਜਾਪ ਕਰਨੇ, ਤਾਂ ਕਿ ਆਪਾਂ ਨੂੰ ਹਰ ਮਹੀਨੇ ਸਾਹਿਬਜ਼ਾਦਿਆਂ ਦੀ ਯਾਦ ਆਉਂਦੀ ਰਹੇ। ਮੈਨੂੰ ਪਤਾ ਹੈ ਤੁਹਾਨੂੰ ਜੋ ਵੀ ਮੈਸੇਜ ਦੇ ਦੇਈਏ, ਉਹ ਮੈਸੇਜ ਨੂੰ ਸਾਧ ਸੰਗਤ ਤੁਸੀਂ ਫੁੱਲ ਚੜਾਉਂਦੇ, ਬਹੁਤ ਫੁੱਲ ਚੜਾਏ। ਸਾਲ ਤਾਂ ਆਪਾਂ ਨੂੰ ਅੱਠ ਲੱਗ ਗਏ ਇੰਨਾ ਇਕੱਠ ਕਰਨ ਵਾਸਤੇ, ਪਰ ਸਾਧ ਸੰਗਤ ਤੁਹਾਡੇ ਵਿੱਚ ਸ਼ਰਧਾ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਬਸ ਸ਼ਰਧਾ ਹੀ ਵਧਾਉਣੀ ਹੈ। ਇੱਥੇ ਆ ਕੇ ਜਿਨ੍ਹਾਂ ਨੇ ਸ਼ਰਧਾ ਵਧਾ ਲਈ, ਉਹਨਾਂ ਦੀ ਸ਼ੰਕਾ ਤਾਂ ਆਪੇ ਘਟ ਜੂਗੀ। ਆਖੋ ਜੀ ਸਤਨਾਮ। ਸ਼ਰਧਾ ਵਧਾਓ ਜਿੰਨੀ ਵਧਾਈ ਜਾਂਦੀ, ਬਹੁਤ ਵਧਾ ਰੱਖੀ ਹੈ। ਇਸ ਕਰਕੇ ਆਓ ਸਾਧ ਸੰਗਤ, ਅੱਜ ਦਸ ਕੁ ਮਿੰਟ ਆਪਾਂ ਵੱਧ ਇਸ ਕਰਕੇ ਲਏ ਨੇ ਕਿ ਜਿਹੜਾ ਮੌਸਮ ਹੈ ਬੇਲਿਹਾਜ਼ਾ ਹੋ ਗਿਆ ਸੀ।
ਅੱਜ ਪਤਾ ਲੱਗ ਗਿਆ ਵੀ ਸਾਧ ਸੰਗਤ ਪੱਕੇ ਕਿੰਨੇ ਕੁ ਸੀ ਤੇ ਕਦੇ ਕਦੇ ਆਉਣ ਵਾਲੇ ਕਿੰਨੇ ਕੁ ਸੀ। ਰੱਬ ਨੇ ਇੱਕ ਇਮਤਿਹਾਨ ਲਿਆ ਆਪਣਾ, ਪਰ ਫੇਰ ਵੀ ਮੇਰਾ ਖਿਆਲ ਹੈ ਪੱਕਿਆਂ 'ਚ ਤਾਂ ਕੋਈ ਰਹਿ ਗਿਆ ਹੋਣਾ ਵੀ ਛੱਡ ਪਰੇ। ਅੱਜ ਮੀਂਹ ਪੈਂਦਾ, ਲਓ ਨਜ਼ਾਰੇ ਨੀਂਦ ਦੇ, ਕੱਚਿਆਂ ਚੋਂ ਫੇਰ ਅੱਗੇ ਲੰਘ ਗਏ। ਸੋ ਸੰਗਤਾਂ ਦਾ ਸਾਧ ਸੰਗਤ ਬਹੁਤ ਬਹੁਤ ਧੰਨਵਾਦ। ਸਵੇਰੇ ਲਾਈਟ ਚਲੀ ਗਈ, ਜਨਰੇਟਰ ਦਾ ਪ੍ਰਬੰਧ ਕਰਨਾ ਸੀ, ਖੈਰ ਰੱਬ ਨੇ ਚੰਗਾ ਹੀ ਕੀਤਾ ਵੀ ਅਵੇਸਲੇ ਜੇ ਕਾਹਨੂੰ ਹੋਣ ਦੇਣਾ ਇਹਨਾਂ ਨੂੰ। ਹੁਣ ਆਪਾਂ ਅੱਜ ਤੋਂ ਸਾਧ ਸੰਗ ਯਤਨ ਕਰਨਾ ਵੀ ਸ਼ਾਮ ਨੂੰ ਪੈਣ ਲੱਗਿਆ ਦੋ ਥਾਈਂ ਪ੍ਰਬੰਧ ਹੋਵੇ ਤੱਤੇ ਪਾਣੀ ਦਾ। ਲੱਗ ਗਿਆ ਨਾ ਪਤਾ, ਹੱਥੀਂ ਥੜੇ ਪੈ ਗਏ ਹੋਣਗੇ ਤੜਕੇ, ਜਦੋਂ ਲਾਈਟ ਨਹੀਂ ਸੀ ਉੱਠਦਿਆਂ ਨੂੰ, ਸਾਧ ਸੰਗਤ ਹਨੇਰਾ ਪਿਆ ਸੀ। ਇੱਕ ਸਾਡੇ ਵਿੱਚ ਜਦੋਂ ਦੇ ਮੋਬਾਈਲ ਆ ਗਏ, ਅਸੀਂ ਘੜੀ ਵੀ ਭੁੱਲ ਗਏ, ਟਾਰਚ ਭੁੱਲ ਗਏ ਰੱਖਣੀ, ਕਾਫੀ ਕੁਝ ਭੁੱਲ ਗਏ, ਹਨਾ, ਭੁੱਲ ਗਏ ਨਾ। ਆ ਜਦੋਂ ਦੀਆਂ ਸਾਧ ਸੰਗਤ ਅਸੀਂ ਕੋਠੀਆਂ ਬਣਾਉਣ ਲੱਗੀਆਂ, ਦਰਵਾਜ਼ੇ ਭੁੱਲ ਗਏ, ਬੈਠਕਾਂ ਭੁੱਲ ਗਏ, ਕੀ ਹੁੰਦੀਆਂ, ਇੱਕੋ ਹੀ ਨਕਸ਼ਾ ਬਣਦਾ। ਚਲੋ ਚੰਗੀ ਗੱਲ ਹੈ। ਇਸ ਕਰਕੇ ਸਾਧ ਸੰਗਤ ਯਤਨ ਕਰਨਾ ਜਿੰਨਾ ਕੁ ਅੱਜ ਆਪਾਂ ਦਾ ਸਮਾਂ ਮੀਂਹ ਦੇ ਪੈਣ ਕਰਕੇ, ਬੇਲਿਹਾਜ਼ੀ ਮੌਸਮ ਕਰਕੇ ਅਦਲ ਬਦਲ ਇੱਧਰ ਉੱਧਰ ਹੋਇਆ, ਉਹ ਸਮੇਂ ਨੂੰ ਰੱਬ ਨੇ ਸਾਨੂੰ ਸੁਚੇਤ ਕੀਤਾ ਕਿ ਸਿੱਖਾ ਤੇਰਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ। ਪਰਸੋਂ ਇਤਿਹਾਸ ਸਰਵਣ ਕੀਤਾ ਸੀ, ਦਸ ਲੱਖ ਦੀ ਫੌਜ ਅੰਮ੍ਰਿਤ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਸਿੰਘੋ ਭੁੱਖ ਲੱਗੀ ਹੈ। ਕੀਤਾ ਸੀ ਨਾ ਸਰਵਣ, ਯਾਦ ਰੱਖਿਓ। ਸਿੱਖਾਂ ਨੇ ਪੁੱਛਿਆ, ਮਹਾਰਾਜ ਦੱਸੋ ਕਾਹਦੀ ਭੁੱਖ ਲੱਗੀ ਹੈ? ਕਹਿੰਦੇ ਭਾਈ ਅੰਮ੍ਰਿਤ ਵੇਲਾ ਹੋ ਗਿਆ, ਘੋੜਿਆਂ ਦੀਆਂ ਕਾਠੀਆਂ ਤੇ ਬੈਠੇ ਨਿਤਨੇਮ ਕਰੋ ਤੇ ਘੋੜਿਆਂ ਦੀਆਂ ਕੋਠੀਆਂ ਤੇ ਬੈਠੇ ਆਸਾ ਦੀ ਵਾਰ ਦਾ ਕੀਰਤਨ ਕਰੋ। ਸਿੱਖਾ ਤੇਰੇ ਵਿੱਚ ਵੀ ਇਹ ਕੁਝ ਮਹਾਰਾਜ ਨੇ ਭਰਨ ਵਾਸਤੇ ਸਾਰਾ ਕੁਝ ਕੀਤਾ ਹੈ। ਤੂੰ ਵੀ ਗੱਡੀ, ਟ੍ਰੇਨ, ਬੱਸ ਵਿੱਚ ਬੈਠਾ ਹੋਵੇਂ, ਸ਼ਾਮ ਦੀ ਨਿਤਨੇਮ ਘਰ ਆ ਕੇ ਨਹੀਂ ਕਰਨੀ, ਤੇਰੇ ਕੰਠ ਹੋਵੇ ਉੱਥੋਂ ਹੀ ਸ਼ੁਰੂ ਕਰ ਦੇਵੇਂ। ਆਓ ਛੇ ਪੌੜੀਆਂ ਆਨੰਦ ਸਾਹਿਬ ਦੀਆਂ ਪੜ੍ਹ ਕੇ ਅਰਦਾਸ ਬੇਨਤੀ ਹੁਕਮਨਾਮੇ ਤੇ ਹਵਨ ਕੜਾਹ ਪ੍ਰਸ਼ਾਦ ਦੇਗ ਲੈ ਕੇ ਫਿਰ ਲੰਗਰ ਹਾਲ ਵਿੱਚ ਜਾ ਕੇ ਸਾਧ ਸੰਗਤ ਜਿਨ੍ਹਾਂ ਪਰਿਵਾਰਾਂ ਵੱਲੋਂ ਅੱਜ ਚਾਹ ਦੇ ਲੰਗਰ ਦੀ ਸੇਵਾ ਕੀਤੀ, ਬਾਅਦ ਵਿੱਚ ਨਾਮ ਅਨਾਉਂਸ ਹੋਣਗੇ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ।